ਕਿਤੇ ਵੀ ਹੋ, ਕੋਈ ਵੀ ਕੰਮ ਧੰਦੇ ਤੇ ਹੋ, ਤਾਂ ਤੁਸੀਂ ਡਿਊਟੀ ਤੇ, ਸਫ਼ਰ ਤੇ, ਕੰਮਕਾਰ ਤੇ, ਘਰ ਦੇ ਵਿੱਚ, ਮੋਹ ਪੜੋਸ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਅਗਰ ਕੋਈ ਹੈ ਤਾਂ ਉਹ ਇੱਕ ਜ਼ਿੰਮੇਵਾਰ ਵਿਅਕਤੀ ਹੈ, ਉਹ ਯਿਸੂ ਮਸੀਹ ਦੀ ਗਵਾਹੀ ਦੇਵੇਗਾ। ਕਿਉਂ ਗਵਾਹੀ ਦੇਣੀ ਪੈਣੀ ਉਹਨੂੰ? ਕੋਈ ਜ਼ਬਰਦਸਤੀ ਹੈ? ਮੈਂ ਕਿਹਾ ਕਿਉਂ ਗਵਾਹੀ ਦੇਣੀ ਪੈਣੀ ਭਲਾ? ਕਿਉਂਕਿ ਸਵਰਗ ਦਾ ਪ੍ਰਭਾਵ ਪੈ ਗਿਆ। ਉਹ ਕਹਿੰਦਾ ਮੈਂ ਵੀ ਬਚ ਗਿਆ, ਮੇਰਾ ਆ ਭੈਣ ਭਰਾ ਵੀ ਕਿਆ ਹੋ ਜਵੇ, ਬਚ ਜਾਵੇ। ਪਰ ਇਹਦੇ ਲਈ ਮਿਹਨਤ ਕਰਨੀ ਪੈਣੀ ਹੈ ਨਾ, ਜਾਣਾ ਪੈਣਾ ਨਾ, ਬੋਲਣਾ ਤਾਂ ਪੈਣਾ ਨਾ। ਪਰ ਇਹਦੇ ਦਰਮਿਆਨ ਚਾਹੁੰਦਾ ਹਰੇਕ ਆ ਕਿ ਮੈਂ ਵਚਨ ਬੋਲਾਂ, ਚਾਹੁੰਦਾ।